ਬਲਾਚੌਰ ਵਿੱਚ ਅੱਜ ਇੱਕ ਹੋਰ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਗਿਆ, ਪਰ ਸਰਕਾਰ ਨੂੰ ਪਤਾ ਨਹੀਂ ਲੱਗਣਾ ਹੈਗਾ, ਕਿਉਂਕਿ ਪੁਲਿਸ ਨੇ ਪਤਾ ਲੱਗਣ ਨਹੀਂ ਦੇਣਾ ਹੈਗਾ। ਸਾਰੇ ਪ੍ਰਸ਼ਾਸਨ ਨੂੰ ਪਤਾ ਹੈ ਕਿ ਕਿਹੜੇ ਪਿੰਡ ਦਾ ਮੁੰਡਾ, ਕਿੱਦਾਂ ਉਹਦੀ ਡੈਥ ਹੋਈ, ਕਿੱਦਾਂ ਉਹ ਨਸ਼ੇ ਦੀ ਭੇਟ ਚੜ੍ਹਿਆ। ਕੋਈ ਸੂਰਮਾ ਪੱਤਰਕਾਰ ਹੋਊਗਾ ਜਿਹੜਾ ਕੱਲ੍ਹ ਨੂੰ ਇਸ ਗੱਲ ਨੂੰ ਅਖਬਾਰ ਵਿੱਚ ਲਾਊਗਾ, ਪਰ ਸਾਰਿਆਂ ਨੇ ਗੱਲ ਲੁਕੋ ਲੈਣੀ ਹੈ, ਕਿਉਂਕਿ ਅਗਰ ਪਤਾ ਲੱਗ ਗਿਆ ਫਿਰ ਤਾਂ ਜ਼ਿੰਮੇਵਾਰੀ ਵੀ ਬਣ ਜਾਣੀ ਹੈ। ਭਗਵੰਤ ਮਾਨ ਜੀ ਨੇ ਕਿਹਾ ਹੋਇਆ, ਜਿਹੜੇ ਪੁਲਿਸ ਥਾਣੇ ਵਿੱਚ ਇੱਦਾਂ ਦੀ ਮੌਤ ਹੋਊਗੀ ਉਹਦੀ ਇਨਵੈਸਟੀਗੇਸ਼ਨ ਹੋਊਗੀ, ਉਹ ਥਾਣੇਦਾਰ ਜ਼ਿੰਮੇਦਾਰ ਹੋਊਗਾ, ਡੀਐਸਪੀ ਜ਼ਿੰਮੇਵਾਰ ਹੋਊਗਾ। ਇਸ ਕਰਕੇ ਸਾਰਿਆਂ ਨੇ ਅੱਖਾਂ ਬੰਦ ਕਰ ਲੈਣੀਆਂ। ਭਗਵੰਤ ਮਾਨ ਜੀ ਸਿਰਫ ਅਖਬਾਰਾਂ ਵਿੱਚ ਜਾਂ ਚੈਨਲਸ 'ਤੇ ਸਿਰਫ ਆਪਣੀਆਂ ਖਬਰਾਂ ਲਾਉਣ ਨਾਲ ਕਿ ਅਸੀਂ ਪਿੰਡ ਵਿੱਚ ਨਸ਼ਾ ਬੰਦ ਕਰਿਆ ਚਾਹੁੰਦੇ ਹਾਂ, ਬੰਦ ਨਹੀਂ ਹੋਣਾ। ਤੁਹਾਨੂੰ ਇਹਦੇ 'ਤੇ ਨਕੇਲ ਕੱਸਣ ਲਈ ਆਹ ਵੀ ਦੇਖਣਾ ਪਊਗਾ ਕਿ ਕਿਹੜਾ ਪ੍ਰਸ਼ਾਸਨ ਇਹਦੇ ਉੱਤੇ ਕੰਮ ਕਰ ਰਿਹਾ, ਕਿਹੜਾ ਪੁਲਿਸ ਵਾਲਾ ਆਪਣੀ ਡਿਊਟੀ ਨਿਭਾ ਰਿਹਾ, ਕਿਹੜਾ ਨਹੀਂ ਨਿਭਾ ਰਿਹਾ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਇੱਕ ਪਾਸੇ ਐਮਐਲਏ ਸਾਹਿਬ ਪਿੰਡਾਂ ਵਿੱਚ ਜਾ ਕੇ ਪ੍ਰੋਗਰਾਮ ਕਰਦੇ ਪਏ ਨਸ਼ੇ ਦੇ ਖਿਲਾਫ, ਜਿਹੜੇ ਉਹ ਨਸ਼ੇ ਦੇ ਖਿਲਾਫ ਪ੍ਰੋਗਰਾਮ ਕਰਦੇ ਪਏ ਆ ਉਹਦੇ ਵਿੱਚ ਜਿਹੜੀ ਕਸਮ ਖਿਲਾਉਂਦੇ ਆ ਉਹਦੇ ਵਿੱਚ ਜਿਹੜੇ ਨਸ਼ੇ ਦੇ ਵਪਾਰੀ ਉਹ ਨਾਲ ਖੜ੍ਹੇ ਹੁੰਦੇ ਆ। ਫਿਰ ਬਲਾਚੌਰ ਵਿੱਚ ਅਸੀਂ ਕਿੱਦਾਂ ਉਮੀਦ ਕਰ ਲਈਏ ਕਿ ਇਸ ਸਰਕਾਰ ਵਿੱਚ ਨਸ਼ਾ ਬੰਦ ਹੋ ਜਾਊਗਾ? ਮੈਂ ਤਾਂ ਇਹਦੇ ਉੱਤੇ ਉਮੀਦ ਨਹੀਂ ਕਰਦਾ ਹੈਗਾ। ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਅਸੀਂ ਚਾਹੁੰਦੇ ਹਾਂ ਅਗਰ ਕਿ ਸਾਡੇ ਪਰਿਵਾਰਾਂ ਵਿੱਚ, ਸਾਰੇ ਪਿੰਡਾਂ ਵਿੱਚ ਆਹ ਕੰਮ ਬੰਦ ਹੋ ਜਾਣ, ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰਨੀ ਪਊਗੀ। ਇਸ ਸਰਕਾਰ ਤੋਂ ਸਾਨੂੰ ਕੋਈ